ਲਓ ਜੀ, ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ 'ਤੇ ਆਉਣ 'ਤੇ। ਤੇ ਲਓ, ਅੱਜ ਅਸੀਂ ਤੁਹਾਨੂੰ ਜਿਹੜੇ ਮਤਲਬ ਗੀਤ ਸੁਣਾਉਣ ਜਾ ਰਹੇ ਹਾਂ, ਤੇ ਬਹੁਤ ਹੀ ਪਿਆਰਾ ਲੋਕ ਗੀਤ ਤੇ ਬੈਰਾਗਮਈ ਗੀਤ ਹੈ। ਇਹਦੇ ਵਿੱਚ ਇੱਕ ਬੇਟੀ ਜਦੋਂ ਵਿਦਾ ਹੁੰਦੀ ਹੈ ਨਾ, ਤੇ ਫਿਰ ਉਹਦੇ ਬਾਪ ਨੂੰ ਕੀ ਕਹਿੰਦੀ ਹੈ, ਉਹ ਤਾਂ ਤੁਸੀਂ ਗੀਤਾਂ 'ਚ ਸੁਣੋਗੇ। ਕਹਿੰਦੀ ਤੂੰ ਹੀ ਸਾਨੂੰ ਤਾਂ, ਚਾਹੇ ਸਾਡੇ ਘਰੇ ਦੋ ਮੰਜੀਆਂ ਸੀ, ਇੱਕ ਛੋਟਾ ਜਿਹਾ ਜੰਗਲਾ ਸੀ, ਜੋ ਵੀ ਸੀ ਸਾਡੇ ਘਰੇ, ਤੇ ਸਾਨੂੰ ਉਹੀ ਤੇਰਾ ਘਰ ਮਹਿਲ ਲੱਗਦਾ ਸੀ ਸਾਰਿਆਂ ਨੂੰ। ਆਪਣੇ ਮਾਂ ਬਾਪ ਮੈਂ ਸਾਨੂੰ ਤੂੰ ਰਾਜਾ ਹੀ ਸੀ। ਜੇ ਮਾਂ ਬਾਪ ਸਾਰੇ ਉਹ ਰਾਜੇ ਰਾਣੀ ਹੁੰਦੇ ਨੇ ਜਿਹੜੇ ਸਾਨੂੰ ਪਾਲਦੇ ਨੇ, ਦੂਜੇ ਰਾਜੇ ਰਾਣੀ ਸਾਡਾ ਕੀ ਕਰਦੇ ਨੇ? ਉਹਦੇ ਵਿੱਚ ਬੇਟੀ ਭਰਾ ਨੂੰ, ਚਾਚੇ ਤਾਇਆਂ ਨੂੰ, ਮਾਂ ਨੂੰ, ਸਾਰਿਆਂ ਨੂੰ ਇਹ ਇਹਦੇ ਵਿੱਚ ਗੀਤ 'ਚ ਦੱਸਿਆ ਉਹਨੇ ਵੀ ਕੀ ਕਹਿੰਦੀ ਹੈ। ਤੇ ਅਖੀਰ ਦਾ ਫਿਰ ਭੁੱਲਾਂ ਬਖਸ਼ਾਉਂਦੀ ਆ। ਧੀਆਂ ਬੋਲਦੀਆਂ ਵੀ ਨੇ, ਰੋਸੇ ਵੀ ਕਰਦੀਆਂ ਨੇ, ਤੇ ਮਾਂ ਬਾਪ ਦੇ ਸਿਰ 'ਤੇ ਮੌਜਾਂ ਕਰਦੀਆਂ ਨੇ, ਤੇ ਮਾਂ ਬਾਪ ਨੂੰ ਸੁਨੇਹੇ ਦਿੰਦੀਆਂ ਨੇ, ਹੈ ਨਾ। ਤੇ ਲਓ, ਮਾਂ ਬਾਪ ਫਿਰ ਹਰ ਰੀਝ ਪੂਰੀ ਵੀ ਕਰਦਾ, ਜਿਹੇ ਜਿਹੀ ਉਹਦਾ ਤੰਤ ਹੁੰਦਾ। ਤੇ ਲਓ ਸੁਣੋ ਇਸ ਪਿਆਰੇ ਜਿਹੇ ਲੋਕ ਗੀਤ ਨੂੰ। ਜਿਹੜਾ ਮੈਂ ਨੁਕਤਾ ਪਾਉਂਗੀ ਉਹ ਹੈਗਾ ਵੀ ਅੱਜ ਇੱਕ ਭੈਣ ਨੇ ਮੈਨੂੰ ਹੁਸ਼ਿਆਰਪੁਰ ਤੋਂ ਫੋਨ ਕਰਿਆ ਸੀ। ਫੋਨ 'ਤੇ ਉਹਨੂੰ ਮੈਂ ਦੱਸਤਾ, ਤੇ ਉਹ ਕਹਿੰਦੀ ਜੀ ਵੀ ਬੇਟੇ ਦੀ ਸ਼ਾਦੀ 'ਚ ਬਹੁਤ ਲੇਟ ਹੋ ਰਹੇ ਨੇ ਤੇ ਕੋਈ ਰਿਸ਼ਤਾ ਨਹੀਂ ਬਣ ਰਿਹਾ, ਵੀ ਕੋਈ ਉਪਾਅ ਦੱਸੋ। ਮੈਂ ਆਖਿਆ ਉਪਾਅ ਕਿਹੜਾ ਅੱਜ ਦੇ ਨੇ, ਪਹਿਲੇ ਦਿਨੋਂ ਬਣੇ ਨੇ। ਜੇ ਭਾਈ ਕੋਈ ਠੀਕ ਬਹਿ ਜੇ, ਕਈਆਂ ਦੇ ਠੀਕ ਆ ਗਏ, ਤੇ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਤੇ ਉਹ ਅੱਜ ਮੈਂ ਆਖਿਆ ਮੈਂ ਵੀਡੀਓ 'ਤੇ ਪਾ ਦੂੰ। ਉਹ ਕਹਿੰਦੀ ਹੁਣ ਤਾਂ ਆਪਣੀ ਗੱਲ ਤਾਂ ਹੋ ਗਈ, ਮੈਨੂੰ ਹੁਣੀ ਦੱਸ। ਤੇ ਫਿਰ ਮੈਂ ਉਹਨੂੰ ਦੱਸਤਾ। ਤੇ ਇਸ ਤੋਂ ਬਾਅਦ ਤੁਸੀਂ ਕਾਪੀ ਪੈਨਸਲ ਲੈ ਕੇ ਬਹਿ ਜਿਓ। ਬਾਹਲਿਆਂ ਨੇ ਤਾਂ ਸੁਣ ਲਿਆ ਹੋਣਾ ਪਹਿਲਾਂ ਮੇਰਾ ਪਾਇਆ ਹੋਇਆ ਹੈ ਨਾ, ਪਤਾ ਨਹੀਂ ਕਦੋਂ ਪਾਇਆ, ਦੇਰ ਹੋ ਗਈ ਹੋਣੀ। ਤੇ ਉਹ ਤੁਸੀਂ ਮਹਾਰਾਜ ਦਾ ਦੱਸਿਆ ਹੋਇਆ ਮੈਂ ਤੁਹਾਨੂੰ ਦੱਸੂੰਗੀ, ਤੇ ਉਹ ਉਪਾਅ ਤੁਸੀਂ ਜਿਹਨੂੰ ਵੀ ਰਿਸ਼ਤੇ ਦੀ ਲੋੜ ਹੈ ਤੇ ਉਹ ਕਰਕੇ ਦੇਖ ਲਿਓ, ਤੇ ਪਰਮਾਤਮਾ ਭਲੀ ਕਰੂਗਾ, ਹੈ ਨਾ। ਤੇ ਲਓ ਹੁਣ ਆ ਜਾਓ ਆਪਾਂ ਰੰਗਾ ਰੰਗ ਪ੍ਰੋਗਰਾਮ ਵੱਲ, ਤੇ ਸੁਣਿਓ ਇਸ ਗੀਤ ਨੂੰ ਬਹੁਤ ਧਿਆਨ ਨਾਲ ਸੁਣਿਓ, ਉਹਦੇ 'ਚ ਕੁੜੀ ਕੀ ਕਹਿੰਦੀ ਹੈ, ਕੀ ਜਵਾਬ ਸਵਾਲ ਨੇ। ਜਵਾਬ ਤਾਂ ਕੋਈ ਹੈ ਹੀ ਨਹੀਂ, ਉਹ ਕੁੜੀ ਉਹ ਕਹਿ ਰਹੀ ਹੈ, ਹੈ ਨਾ। ਤੇ ਫਿਰ ਤੁਸੀਂ ਪੂਰਾ ਸੁਣੋਗੇ ਤਾਂ ਤੁਹਾਨੂੰ ਆਨੰਦ ਆਊਗਾ ਇਸ ਗੀਤ ਦਾ, ਹੈ ਨਾ। ਤੇ ਕੋਈ ਵੀ ਤੁਸੀਂ, ਮੈਂ ਹੱਥ ਬੰਨ੍ਹ ਕੇ ਬੇਨਤੀ, ਅਸੀਂ ਤਾਂ ਕੋਸ਼ਿਸ਼ ਕਰ ਕਰ ਮੈਂ ਗੀਤ ਲੱਭਦੀ ਹਾਂ ਤੇ ਬਣਾਉਂਦੀ ਹਾਂ, ਤੇ ਤਰਜ਼ਾਂ ਤੁਰਜ਼ਾਂ ਜਿਹੇ ਜਿਹੇ ਮੈਨੂੰ ਆਉਂਦੀਆਂ ਨੇ ਬਣਾ ਕੇ ਤੁਹਾਡੇ ਕੋਲੇ, ਕਹਿੰਦੇ ਜੀ ਲੰਬੇ ਹੇਕ ਦੀ ਬਣਾਇਓ, ਉਹ ਫਿਰ ਤੁਹਾਡੇ ਕੋਲੇ ਆਉਂਦਾ ਗੀਤ ਮੇਰਾ, ਤੇ ਤੁਸੀਂ ਸੁਣੋ ਤੇ ਉਹਨੂੰ ਗਾ ਕੇ ਦੇਖਿਆ ਕਰੋ। ਮੈਂ ਕੋਸ਼ਿਸ਼ ਕਰਦੀ ਹਾਂ, ਤੁਸੀਂ ਸੁਣਿਆ ਵੀ ਪੂਰਾ ਕਰੋ, ਹੈ ਨਾ। ਤੇ ਕਮੈਂਟ ਵੀ ਊਂ ਵੈਸੇ ਕਮੈਂਟ ਤਾਂ ਹੁੰਦਾ, ਸਾਡਾ ਹੌਸਲਾ ਵੱਧਦਾ ਕਮੈਂਟਾਂ ਨਾਲ ਵੀ ਹਾਂ ਸਾਨੂੰ ਪਸੰਦ ਆਇਆ। ਜਿਵੇਂ ਵੀ ਤੁਹਾਨੂੰ ਲੱਗਦਾ ਜ਼ਰੂਰ ਤੁਸੀਂ ਸਾਨੂੰ ਦੱਸਿਆ ਕਰੋ। ਤੇ ਲੋ ਮਾਣੋ ਇਸ ਪਿਆਰੇ ਜਿਹੇ ਲੋਕ ਗੀਤ ਦਾ ਆਨੰਦ ਹੈ। ਮੈਂ ਤਾਂ ਕਹਿੰਦੀ ਸੀ ਮੈਂ ਹੁਣ ਗੀਤ ਗਾਉਂਦੀ ਨਹੀਂ, ਭੈਣਾਂ ਫਿਰ ਕਹਿੰਦੇ ਜੀ ਨਾ ਜ਼ਰੂਰ ਪਾਓ। ਮੈਂ ਕਿਹਾ ਬਥੇਰੇ ਪਾ ਤੇ, ਕਹਿੰਦੇ ਨਾ ਤੁਸੀਂ ਹਟਿਓ ਨਾ, ਤੇ ਨਾਲੇ ਨੁਕਤੇ ਪਾਉਂਦੇ ਹੋ, ਸਾਨੂੰ ਤੁਹਾਡੇ ਬਹੁਤ ਨੁਕਤੇ ਸਹੀ ਹੋਏ ਨੇ। ਮੈਂ ਕਿਹਾ ਕਰਕੇ ਦੇਖ ਲਿਆ ਕਰੋ ਵੀ ਬਾਕੀ ਗਰੰਟੀ ਤਾਂ ਕਿਸੇ ਚੀਜ਼ ਦੀ ਰੱਬ ਹੀ ਦੇ ਸਕਦਾ, ਮੈਂ ਤਾਂ ਗਰੰਟੀ ਦੇ ਨਹੀਂ ਸਕਦੀ ਨਾ। ਮੈਂ ਜੋ ਸੁਣਦੀ ਹਾਂ ਤੁਹਾਡੇ ਕੋਲੇ ਪਹੁੰਚਾਈ ਜਾਂਦੀ ਹਾਂ। ਤੇ ਲਓ ਮਾਣੋ ਫਿਰ, ਆ ਜਾਓ ਇਸ ਗੀਤ ਦਾ ਆਨੰਦ। ਦੋ ਮੰਜੀਆਂ ਤੇ ਇੱਕ ਜੰਗਲਾ ਵੇ, ਤੇਰਾ ਸਭ ਤੋਂ ਸੋਹਣਾ ਬੰਗਲਾ ਵੇ, ਬਾਬਲ ਵੇ ਰਾਜੀਆ। ਤੇਰਾ ਪੀਪਲ ਬਰੋਟਾ ਪੁਰਾਣਾ ਵੇ, ਉਹ ਪੀਂਘਾਂ ਦਾ ਇੱਕ ਡਾਣਾ ਵੇ, ਕਿਤੋਂ ਨੀ ਥੀ ਆਉਣਾ ਬਾਬਲ ਵੇ ਮੇਰੀਆ। ਤੇਰੇ ਖੇਤਾਂ ਵਿੱਚ ਛੱਲੀਆਂ ਚੱਬ ਧੀਆਂ ਘਰਾਂ ਨੂੰ ਚੱਲੀਆਂ, ਜਿਵੇਂ ਹਵਾ ਦਾ ਲੰਘਣਾ ਬਾਬਲ ਵੇ ਮੇਰੀਆ। ਮਾਤਾ ਕਹਿੰਦੀ ਸੀ ਸਾਨੂੰ ਝੱਲੀਆਂ, ਅਸੀਂ ਬਹੁਤੇ ਹੀ ਪਿਆਰੇ ਚ ਪਲੀਆਂ, ਵੇ ਅੱਜ ਕੂੰਜਾਂ ਵਾਂਗੇ ਉੱਡ ਚੱਲੀਆਂ ਬਾਬਲ ਵੇ ਰਾਜੀ। ਮੈਨੂੰ ਛੇਤੀ ਮਿਲਣੇ ਨੂੰ ਆਇਓ ਵੇ, ਨਾਲੇ ਲਈ ਕੇ ਸੰਧਾਰਾ ਆਇਓ ਵੇ, ਦੇ ਜੋ ਸਾਰੇ ਟੱਬਰ ਦੀਆਂ ਖਬਰਾਂ ਬਾਬਲ ਵੇ ਮੇਰੀ।
ਮੈਨੂੰ ਜਾਂਦੀ ਨੂੰ ਵੀਰੇ ਰੋਕ ਲੈ ਵੇ, ਕੋਈ ਅੱਜ ਦਾ ਮੌਕਾ ਪੁੱਛ ਲੈ ਵੇ। ਤੇਰੀ ਭੈਣ ਵਾਸਤੇ ਵੇ ਪਾਵੇ ਵੀਰਨ ਵੇ ਮੇਰੀ। ਮੈਨੂੰ ਮਿਲਣੇ ਨੂੰ ਛੇਤੀ ਆਇਓ ਵੇ, ਮੇਰੇ ਠੰਡ ਕਲੇਜੇ ਪਾਇਓ ਵੇ। ਕੀਤੇ ਮੈਂ ਨਾ ਪਰਾਂ ਕੇ ਹਾਵੇ ਵੀਰਨ ਵੇ ਮੇਰੀ। ਗੱਲ ਸੁਣ ਲੈ ਮੇਰੀ ਏ ਬਾਬੋ ਨੀ, ਮੇਰੀ ਏ ਭਾਬੀ ਨੀ, ਨੀ ਤੂੰ ਮੱਚਦੀ ਵਾਂਗ ਮਤਾਬੀ ਨੀ। ਲੈ ਨਣਦਾਂ ਚੱਲੀਆਂ ਨੇ ਸਹੁਰੇ ਬਾਬੋ ਨੀ ਰਾਣੀ। ਹੁਣ ਸਾਡਾ ਵੀ ਕੋਈ ਤੱਕੂਗਾ ਰਾਹ ਵੇ, ਅਮਲੀ ਉਡਾਊਗੀ ਕੋਠੇ ਤੋਂ ਕਾਂ ਵੇ। ਮੇਰੇ ਪੈਣਗੇ ਸਬੱਬ ਨਾਲ ਫੇਰੇ ਵੀਰਨ ਵੇ ਮੇਰੀ। ਹੁਣ ਮੇਰਾ ਨਾ ਇੱਥੇ ਕੋਈ ਜ਼ੋਰ ਵੇ, ਮੈਂ ਤਾਂ ਅੱਜ ਤੋਂ ਹੋ ਗਈ ਹੋਰ ਹੀ ਹੋਰ ਵੇ। ਮੈਨੂੰ ਪਾ ਦਿਓ ਡੋਲੀ ਬਾਬਲ ਵੀਰਾ, ਚਾਚੇ ਤਾਇਓ ਵੇ ਮੇਰੀ। ਮੇਰਾ ਤਾਂ ਤੂੰ ਹੀ ਵੀਰਾ ਸਹਾਰਾ ਵੇ, ਭਾਵੇਂ ਦੇਈਂ ਨਾ ਕੋਈ ਸੰਧਾਰਾ ਵੇ। ਮਿਲਨੋਂ ਨਾ ਹਟੀ ਜੀ ਵੀਰਨ ਵੇ ਮੇਰੀ। ਉਤਲੇ ਜੇ ਰੋਸੇ ਦਾ ਡਰ ਨਹੀਂ ਮੈਨੂੰ, ਤੂੰ ਨਾ ਰੁੱਸੀ ਅਮੜੀ ਦਿਆ ਜਾਇਆ। ਦਿਲੋਂ ਨਾ ਰੁੱਸੀ ਅਮੜੀ ਦਿਆ ਜਾਇਆ, ਤੂੰ ਦਿਲੋਂ ਨਾ ਰੁੱਸੀ ਵੀਰਨ ਵੇ ਮੇਰੀ। ਮੇਰਾ ਬੋਲਿਆ ਚੱਲਿਆ ਮਾਫ ਕਰ ਦਿਓ, ਮੇਰਾ ਲੰਮਾ ਵਿਛੋੜਾ ਜਰ ਬੇਲੀਓ ਬਾਬਲ ਵੇ ਮੇਰੀ।
ਲਓ ਜੀ, ਗੀਤ ਹੋਇਆ ਪੂਰਾ। ਦੱਸੋ ਤੁਹਾਨੂੰ ਸਾਡਾ ਇਹ ਗੀਤ ਕਿਹੋ ਜਿਹਾ ਲੱਗਿਆ? ਉਹ ਭਾਬੀ ਨੂੰ ਮਤਾਬੀ ਐਉਂ ਕਿਹਾ ਉਹਨੇ ਕੁੜੀ ਨੇ ਵੀ ਮਤਾਬੀ ਡੱਬੀ ਜਦੋਂ ਬਲਦੀ ਹੈ ਨਾ, ਬਹੁਤ ਸੋਹਣੀ ਲੱਗਦੀ ਹੈ, ਲਾਲ ਰੰਗ ਜਿਹਾ ਨਿਕਲਦਾ ਨਾ। ਉਹ ਕਹਿੰਦੀ ਤੂੰ ਤਾਂ ਮੈਨੂੰ ਇੰਨੀ ਵਧੀਆ ਲੱਗਦੀ ਆ, ਪਰ ਅੱਜ ਫਿਰ ਮੈਂ ਚੱਲੀ ਆ ਸਹੁਰਿਆਂ ਨੂੰ, ਹੈਂ, ਅਤੇ ਮੇਰਾ ਬੋਲਿਆ ਚੱਲਿਆ ਮਾਫ ਕਰਿਓ, ਹੈਂ। ਅਤੇ ਲਓ ਵੀ ਬਹੁਤ ਹੀ ਮਤਲਬ ਤੁਸੀਂ ਦੱਸਿਓ ਆਪ ਹੀ ਇਸ ਗੀਤ ਨੂੰ ਵੀ ਕਿਹੋ ਜਿਹਾ ਲੱਗਿਆ ਤੁਹਾਨੂੰ। ਅਤੇ ਆ ਜਾਓ ਹੁਣ ਤੁਸੀਂ ਨੁਕਤੇ ਵੱਲ। ਨੁਕਤਾ ਇਹ ਦੱਸਿਆ ਵੀ ਜੇ ਰਿਸ਼ਤਾ ਨਹੀਂ ਹੁੰਦਾ ਤਾਂ ਮਹਾਰਾਜ ਨੇ ਦੱਸਿਆ, ਕੌਸ਼ਕ ਜੀ ਨੇ, ਕਹਿੰਦੇ ਜੀ ਉਮਰ ਸਿਰ ਹੋਵੇ, ਊਂ ਜੇ ਚਾਲੀ ਸਾਲ ਦੇ ਨੂੰ ਕਹੋਗੇ ਵਿਆਹ ਹੋ ਜੇ ਤਾਂ ਤੁਸੀਂ ਪਤਾ ਕੀ ਕਰਨਾ, ਇੱਕ ਰੋਟੀ ਪਕਾ ਲੈਣੀ ਹੈ, ਹੈ ਨਾ, ਮੋਟੀ ਜਿਹੀ ਰੋਟੀ ਪਕਾ ਕੇ ਉਹਨੂੰ ਦੇਸੀ ਘਿਓ ਨਾਲ ਚੋਪੜ ਲਓ। ਫਿਰ ਉਹਦੇ ਵਿੱਚ ਗੁੜ ਕੁੱਟ ਕੇ ਪਾ ਤਾਂ ਆਪਾਂ ਗੁੜ ਜੇ ਡਲੀ ਜਿਹੀ ਧਰਾਂਗੇ ਤਾਂ ਫਿਰ ਸੂਤ ਨਹੀਂ ਆਉਣਾ, ਕੁੱਟ ਕੇ ਡਲੀ ਗੁੜ ਦੀ ਪਾ ਦਿਓ ਵਿੱਚ, ਛੋਲਿਆਂ ਦੀ ਛਿਲਕੇ ਤੋਂ ਬਿਨਾਂ ਪੀਲੀ ਦਾਲ ਉਹ ਇੱਕ ਉਹ ਵਿੱਚ ਪਾ ਦਿਓ ਜਿੰਨੀ ਪੈਂਦੀ ਹੈ, ਹੈ ਨਾ, ਅੱਧੀ ਮੁੱਠੀ ਪੈਂਦੀ ਜਿੰਨੀ ਪੈ ਕੇ ਉਹਨੂੰ ਰੋਟੀ ਨੂੰ ਫਿਰ ਐਂ ਮਤਲਬ ਲਪੇਟ ਦਿਓ ਚਾਰ ਚੁਫੇਰੋਂ, ਅਤੇ ਉਹ ਬੱਚੇ ਨੂੰ ਜਿਹਦਾ ਵਿਆਹ ਹੈ ਉਹਨੂੰ ਫੜਾਓ। ਉਹ ਫਿਰ ਸੱਤ ਵੀਰਵਾਰ, ਵੀਰਵਾਰ ਵਾਲੇ ਦਿਨ ਜਾਣਾ ਗਊਸ਼ਾਲਾ ਜਾ ਕੇ, ਘਰ ਦੀ ਗਊ ਨੂੰ ਨਹੀਂ, ਚਾਹੇ ਕਿਸੇ ਦੀ ਗਊ ਆ, ਉਹਨੂੰ ਰੋਜ਼ ਉਸ ਗਊ ਨੂੰ ਹਰ ਸੱਤਵੇਂ ਦਿਨ ਵੀਰਵਾਰ ਨੂੰ ਸੱਤ ਵੀਰਵਾਰ ਲਿਖ ਲਓ ਵੀ ਅੱਜ ਪਹਿਲੇ ਦਿਨ ਗਏ, ਅੱਜ ਆਹ ਵੀਰਵਾਰ ਨੂੰ, ਜਦੋਂ ਮਰਜ਼ੀ ਸ਼ੁਰੂ ਕਰ ਲਓ, ਉਹ ਬੱਚਾ ਗਊ ਨੂੰ ਚਾਰ ਕੇ ਆਇਆ ਕਰਿਓ ਰੋਟੀ। ਬਸ ਆਹੀ ਉਪਾਅ ਦੱਸਿਆ ਸੌਖਾ ਜਿਹਾ। ਉਹ ਕਹਿੰਦੇ ਅਸਰ ਤਾਂ ਤੁਹਾਡੇ ਬਣਦੇ ਮਤਲਬ ਰੋਟੀ ਖਵਾਉਂਦੇ ਖਵਾਉਂਦੇ, ਨਹੀਂ ਤਾਂ ਸਮਝ ਲਓ ਸੱਤ ਵੀਰਵਾਰ ਦਾ ਜਿੰਨਾ ਚਾਲੀ ਕੁ ਦਿਨ ਬਣਦੇ ਨੇ, ਜਿੰਨੇ ਹੀ ਬਣਦੇ ਨੇ, ਇਹਨਾਂ ਦਿਨਾਂ 'ਚ ਉਹਦੀ ਸ਼ਾਦੀ ਹੋ ਹੀ ਜਾਣੀ ਹੈ। ਰਿਸ਼ਤੇਦਾਰ 'ਚ ਕੋਈ ਆਊ ਮੁੜਦਾ ਨਹੀਂ, ਨਹੀਂ ਕੋਈ ਆਪਣੇ ਆਪ ਸਬੱਬ ਬਣਾਊ ਗਊ ਮਾਤਾ, ਹੈ ਨਾ। ਇਹ ਉਹਨਾਂ ਨੇ ਦੱਸਿਆ, ਕਹਿੰਦੇ ਬਿਲਕੁਲ ਗਰੰਟੀ ਵਾਲਾ ਕੰਮ ਹੈ ਇਹ, ਤੁਸੀਂ ਕਰਕੇ ਦੇਖੋ। ਸੱਤ ਵੀਰਵਾਰ ਵਿੱਚ ਦੀ ਨਾਗਾ ਨਹੀਂ ਪਾਉਣਾ ਵੀ ਅੱਜ ਇੱਕ ਵੀਰਵਾਰ ਬਾਅਦ ਗਾਹਾਂ ਸੱਤ ਵਧਾ ਦਾਂਗੇ, ਐਂ ਨਾਗਾ ਨਹੀਂ ਪਾਉਣਾ। ਅਤੇ ਲਓ ਹਾਂ, ਮਾਣੋ ਇਸ ਨੁਕਤੇ ਦਾ ਅਤੇ ਗੀਤ ਦਾ ਆਨੰਦ। ਜਦੋਂ ਕਿਸੇ ਰਿਸ਼ਤਾ ਹੋ ਗਿਆ ਮੈਨੂੰ ਜ਼ਰੂਰ ਦੱਸ ਦਿਓ, ਬਸ ਮੈਨੂੰ ਚਾਅ ਹੋ ਜਾਊਗਾ ਵੀ ਅਗਲੇ ਦਾ ਗੱਲ ਪੂਰੀ ਹੋ ਗਈ। ਹਾਂ, ਬਸ ਮੈਂ ਤਾਂ ਤੁਹਾਡੀ ਖੁਸ਼ੀਆਂ ਵਿੱਚ ਹੀ ਖੁਸ਼ ਹਾਂ, ਹੈ ਨਾ। ਚਲੋ ਅੱਜ ਦਿਓ ਸਾਨੂੰ ਛੁੱਟੀਆਂ, ਕੱਲ੍ਹ ਨੂੰ ਫੇਰ ਨਵੇਂ ਗੀਤ ਨਵੇਂ ਨੁਕਤੇ ਨਾਲ ਮਿਲਾਂਗੇ।